ਦੀਵਾਲੀ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੀ ਦੇਣਗੇ ਕੌਮ ਦੇ ਨਾਮ ਸੰਦੇਸ਼। ਐਸਜੀਪੀਸੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਨੇ ਕੀਤਾ ਸਪਸ਼ਟ। ਡੇਰਾ ਸੱਚਾ ਸੌਦਾ ਮੁਖੀ ਨੂੰ ਮੁਆਫੀ ਦੇਣ, ਬਾਅਦ ਵਿੱਚ ਰੱਦ ਕਰਨ ਅਤੇ ਹੋਰ ਪੰਥਕ ਮਸਲਿਆਂ ਨੂੰ ਲੈ ਕੇ ਸਿੱਖ ਭਾਈਚਾਰਾ ਸੀ ਬਜ਼ਿੱਦ ਕਿ ਗਿਆਨੀ ਗੁਰਬਚਨ ਸਿੰਘ ਨਾ ਦੇਣ ਕੌਮ ਦੇ ਨਾਮ ਸੰਦੇਸ਼।
ਸੰਦੇਸ਼ ਕੌਣ ਦੇ ਰਿਹਾ ਇਸ ਵਾਰ?
ਨਹੀਂ, ਜਥੇਦਾਰ ਸਾਹਿਬ ਹੀ ਦੇਣਗੇ।
ਸਰਬੱਤ ਖਾਲਸਾ 'ਚ ਸ਼ਾਮਿਲ ਹੋਣ ਆਉਣ ਵਾਲਿਆਂ ਨੂੰ ਜੇ ਰੋਕਣ ਦੀ ਕੋਸ਼ਿਸ਼ ਹੋਈ ਤਾਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ ਬਾਦਲ ਪਰਿਵਾਰ ਦੀਆਂ ਬੱਸਾਂ। ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਚੇਤਾਵਨੀ। ਸ਼੍ਰੋਮਣੀ ਅਕਾਲੀ ਦਲ ਨੇ ਦਸ ਨਵੰਬਰ ਨੂੰ ਸੱਦੇ ਗਏ ਸਰਬੱਤ ਖਾਲਸਾ ਨੂੰ ਕਰਾਰਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼।
ਹੁਣ ਤੁਸੀਂ ਫੈਸਲਾ ਕਰ ਲਓ ਕਿ ਜਮਹੂਰੀਅਤ ਦੇ ਵਿੱਚ ਰਹਿੰਦੇ ਆ, ਅਮਨ ਪਸੰਦ ਤਰੀਕੇ ਦੇ ਨਾਲ ਇੱਥੇ ਬੱਸਾਂ ਆ ਸਕਦੀਆਂ, ਜੇ ਨਹੀਂ ਆ ਸਕਦੀਆਂ ਤੇ ਫਿਰ ਤੁਹਾਡੀ ਕੰਪਨੀਆਂ ਦੀਆਂ ਬਿਲਕੁਲ ਖਤਮ ਹੋ ਜਾਣਗੀਆਂ।
ਉਹਨਾਂ ਸ਼ਕਤੀਆਂ ਨੂੰ ਮੂੰਹ ਨਾ ਲਾਓ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਜੇ ਉਹਨਾਂ ਸ਼ਕਤੀ ਨੂੰ ਘਟਾਉਣਾ ਚਾਹੁੰਦੇ ਆ ਔਰ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ।
ਫਿਰੋਜ਼ਪੁਰ ਦੇ ਪਿੰਡ ਨਾਜ਼ੂ ਸ਼ਾਹ ਮਿਸ਼ਰੀਵਾਲ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮਾਮਲੇ ਦਾ ਮੁਲਜ਼ਮ ਗ੍ਰਿਫਤਾਰ। ਪਿੰਡ ਦੇ ਹੀ ਰਹਿਣ ਵਾਲੇ ਸੁਖਜਿੰਦਰ ਨੇ ਪਾਠੀ ਨਾਲ ਰੰਜਿਸ਼ ਤੋਂ ਬਦਲਾ ਲੈਣ ਦੀ ਭਾਵਨਾ ਨਾਲ ਕੀਤਾ ਗੁਨਾਹ। ਫੜੇ ਜਾਣ ਤੋਂ ਬਾਅਦ ਘਟਨਾ ਤੇ ਜਤਾਇਆ ਪਛਤਾਵਾ।
ਰੋਕਦੇ ਸੀ ਮੱਥਾ ਟੇਕਣ ਤੋਂ ਬਾਬਾ ਜੀ, ਬਦਨਾਮ ਸੀ ਮੈਂ ਜੀ, ਤਾਂ ਗਲਤੀ ਕਰ ਬੈਠਾ ਜੀ।
ਰਾਜਸਥਾਨ ਦੀ ਇੱਕ ਸਕੂਲ ਵੈਨ ਸੰਗਰੂਰ ਵਿੱਚ ਸੜਕ ਹਾਦਸੇ ਦੀ ਸ਼ਿਕਾਰ, ਵੀਹ ਵਿਦਿਆਰਥੀ ਜ਼ਖਮੀ। ਸ਼ਿਮਲਾ ਦੇ ਟੂਰ ਤੋਂ ਰਾਜਸਥਾਨ ਪਰਤ ਰਹੀ ਬੱਸ ਸੰਗਰੂਰ 'ਚ ਟਰੱਕ ਨਾਲ ਟਕਰਾਉਣ ਕਾਰਨ ਵਾਪਰਿਆ ਹਾਦਸਾ। ਬਿਹਾਰ ਚੋਣਾਂ ਵਿੱਚ ਮਹਾਗਠਜੋੜ ਦੀ ਜਿੱਤ, ਲਗਾਤਾਰ ਤੀਜੀ ਵਾਰ ਬਿਹਾਰ ਦੀ ਕਮਾਨ ਨਿਤਿਸ਼ ਕੁਮਾਰ ਦੇ ਹੱਥ। ਜੇਡੀਯੂ, ਆਰਜੇਡੀ ਅਤੇ ਕਾਂਗਰਸ ਨੇ ਇੱਕ ਸੌ ਪੰਜਾਹ ਤੋਂ ਵੱਧ ਸੀਟਾਂ ਨਾਲ ਹਾਸਲ ਕੀਤਾ ਬਹੁਮਤ।
ਅਗਲੇ ਮੁੱਖ ਮੰਤਰੀ ਨਿਤਿਸ਼ ਕੁਮਾਰ ਜੀ।
ਮੋਦੀ ਦੇ ਭਾਸ਼ਣ ਬੀਜੇਪੀ ਨੂੰ ਨਾ ਦਵਾ ਸਕੇ ਜਿੱਤ।